ਬੀਤੀ ਰਾਤ ਪਿੰਡ ਕੁਲਪੁਰ ਵਿੱਚ ਹਥਿਆਰਬੰਦ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। ਇਸ ਵਾਰਦਾਤ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਮੰਗੂਪੁਰ ਦੇ ਨੇ ਮਾਨ ਸਰਕਾਰ ਤੇ ਜੰਮ ਕੇ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਲਗਾਤਾਰ ਲੁੱਟਾਂ ਖੋਹਾਂ ਅਤੇ ਕਤਲੇਆਮ ਵਰਗੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਹਨ ਤੇ ਇਸੀ ਤਰ੍ਹਾਂ ਕੱਲ੍ਹ ਇੱਕ ਨੌਜਵਾਨ ਹਰਦੀਪ ਸਿੰਘ ਉਰਫ ਦੀਪਾ, ਜਿਸ ਦੀ ਉਮਰ ਲਗਭਗ ਸੈਂਤੀ ਸਾਲ ਸੀ, ਉਸ ਨੂੰ ਕੁਝ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ ਅਤੇ ਅਜੇ ਮੰਗੂਪੁਰ ਨੇ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਤੇ ਜਿਹੜੇ ਵੀ ਇਸ ਮਾਮਲੇ ਸੰਬੰਧੀ ਦੋਸ਼ੀ ਹਨ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਪਰਿਵਾਰ ਨੂੰ ਪੁਲਿਸ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਜੋ ਵਿਸ਼ੇਸ਼ ਰਿਪੋਰਟ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਖਬਰ, ਹਰ ਰਿਪੋਰਟ। ਆਓ ਦੇ ਆਓ ਦੇਖਦੇ ਹਾਂ ਇਹਨਾਂ ਨੇ ਕੀ ਕਿਹਾ।
ਹਾਂ, ਰੈਡੀ।
ਹਾਂਜੀ, ਜਿਹੜਾ ਇਹ ਰਾਤ ਕਤਲ ਹੋਇਆ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਜਿਹੜਾ ਰਾਤ ਕਤਲ ਹੋਇਆ, ਮੈਂ ਇਹਨੂੰ ਕਤਲ ਨਹੀਂ ਮੰਨਦਾ। ਮੈਂ ਸਮਝਦਾ ਹਾਂ ਕਿ ਜਿਹੜੀ ਆ ਸਰਕਾਰ ਹੈਗੀ ਆ, ਸਰਕਾਰੀ ਕਤਲ ਹੈ। ਇਹਨੂੰ ਸਰਕਾਰੀ ਕਤਲ ਅਸੀਂ ਤਾਂ ਕਹਿੰਦੇ ਕਿ ਸਰਕਾਰ ਤਾਂ ਕਿਤੇ ਦਿਖੇ ਨਹੀਂ ਰਹੀ, ਗੁੰਡਾ ਗੁੰਡਿਆਂ ਦਾ ਰਾਜ ਚੱਲਦਾ ਪਿਆ। ਜਿਹੜੀ ਸਰਕਾਰ ਹੈ ਉਹ ਗੁੰਡਿਆਂ ਨੂੰ ਪਨਾਹ ਦਿੰਦੀ ਪਈ ਹੈ। ਸਰਕਾਰ ਦੇ ਤੌਰ ਤੇ ਅੱਜ ਦੇ ਦਿਨ ਚਿੱਟਾ ਵਿਕਦਾ ਪਿਆ।
ਅ, ਪਿੰਡ ਕੁੱਲੇਵਾਲ ਵਿੱਚ ਇੱਕ ਕਤਲ ਦੀ ਵਾਰਦਾਤ ਆਈ ਹੈ, ਉਹਦੇ ਬਾਰੇ ਕੋਈ ਜਾਣਕਾਰੀ ਸਾਨੂੰ ਦੇ ਦਿਓ।
ਜਾਣਕਾਰੀ ਤਾਂ ਦੇਖੋ ਪੁਲਿਸ ਪ੍ਰਸ਼ਾਸਨ ਦੇ ਸਕਦਾ, ਪਰ ਗੱਲ ਆ ਹੈ ਕਿ ਮੇਰਾ ਆ ਸਰਪੰਚ ਰਹੇ ਆ ਸੰਦੀਪ ਜੀ ਪਿਛਲੀ ਟਰਮ ਵਿੱਚ, ਮੇਰਾ ਛੋਟਾ ਭਰਾ, ਇਹਦੇ ਛੋਟੇ ਭਰਾ ਨੂੰ ਸਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ। ਉਸ ਤੋਂ ਬਾਅਦ ਆਹ ਵਿਚਾਰੇ ਲੈ ਕੇ ਉੱਥੇ ਹਸਪੀਟਲ ਗਏ ਸੜੋਏ, ਸੜੋਏ ਹਸਪੀਟਲ ਕੋਈ ਨਹੀਂ ਸੀ। ਉਸ ਤੋਂ ਬਾਅਦ ਗੜ੍ਹਸ਼ੰਕਰ ਲੈ ਗਏ। ਘੰਟੇ ਡੇਢ ਘੰਟੇ ਬਾਅਦ ਉੱਥੇ ਪੁਲਿਸ ਪਹੁੰਚਦੀ ਹੈ। ਅੱਜ ਦੇ ਦਿਨ ਸਵੇਰ ਤੋਂ ਇੱਥੇ ਆਏ ਹੋਏ ਆ। ਕੋਈ ਇਹਨਾਂ ਨੂੰ ਘਰ ਦੇ ਇਹਨਾਂ ਦੇ ਬਾਹਰ ਨਹੀਂ ਨਿਕਲਣ ਦਿੰਦੇ ਪਏ। ਇਹਨਾਂ ਨੂੰ ਡਰ ਲੱਗਦਾ ਪਿਆ ਕਿ ਕਿਤੇ ਸਾਨੂੰ ਨਾ ਆ ਕੇ ਕੋਈ ਮਾਰ ਦੇਵੇ। ਪੁਲਿਸ ਨੇ ਕੋਈ ਸਿਕਿਉਰਿਟੀ ਪ੍ਰੋਵਾਈਡ ਨਹੀਂ ਕੀਤੀ। ਜਿੱਦਾਂ ਪੁਲਿਸ ਵੀ ਇਸੇ ਤਰੀਕੇ ਇਸੇ ਚੀਜ਼ ਦੀ ਵੇਟ ਕਰਦੀ ਪਈ ਹੈ ਕਿ ਕੁਝ ਹੋਰ ਮਾੜੀ ਕਾਰਵਾਈ ਹੋ ਜਾਵੇ ਹਜੇ। ਪਰ ਮੈਂ ਆਹ ਮੰਨਦਾ ਕਿ ਅੱਜ ਦੇ ਦਿਨ ਪੰਜਾਬ ਵਿੱਚ ਜੰਗਲ ਰਾਜ ਹੈ। ਕਿਸੇ ਤਰੀਕੇ ਤੁਸੀਂ ਆਹ ਨਹੀਂ ਕਹਿ ਸਕਦੇ ਕਿ ਪੰਜਾਬ ਵਿੱਚ ਸਰਕਾਰ ਨਾਮ ਦੀ ਚੀਜ਼ ਹੈਗੀ ਹੈ। ਤੁਸੀਂ ਆਹ ਨਹੀਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦਾ ਰਾਜ ਚੱਲਦਾ ਪਿਆ। ਜਿਹੜੇ ਆ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਰੰਗਲਾ ਪੰਜਾਬ ਨਹੀਂ ਰਿਹਾ, ਇਹਨਾਂ ਨੇ ਗੰਦਲਾ ਕਰ ਦਿੱਤਾ। ਹਰ ਅਗਰ ਆਪਾਂ ਆਪਣੀ ਡਿਸਟ੍ਰਿਕਟ ਦੀ ਗੱਲ ਕਰ ਲਈਏ, ਸਰੇਆਮ ਤਾਂ ਗੋਲੀਆਂ ਚੱਲਦੀਆਂ ਪਈਆਂ। ਕਲੇਰ ਸਾਹਿਬ, ਤੁਹਾਨੂੰ ਨਹੀਂ ਪਤਾ, ਪਹਿਲਾਂ ਮੰਡੇਰਾਂ ਵਿੱਚ ਗੋਲੀਆਂ ਚੱਲੀਆਂ, ਹਜੇ ਤੱਕ ਉਹ ਬੰਦੇ ਦੇ ਪਤਾ ਨਹੀਂ ਲੱਗੇ। ਉਸਮਾਨਪੁਰ ਵਿੱਚ ਗੋਲੀਆਂ ਚੱਲੀਆਂ, ਉਹਨਾਂ ਦਾ ਪਤਾ ਨਹੀਂ ਲੱਗਿਆ। ਹੁਣ ਸਾਡਾ ਛੋਟਾ ਭਰਾ ਮਾਰ ਦਿੱਤਾ ਹੈਗਾ। ਸਰੇਆਮ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਕਿ ਜੀ ਅਸੀਂ ਮਾਰ ਦਿੱਤੇ। ਜਿੱਥੇ ਆ ਗੁੰਡਿਆਂ ਨੂੰ ਕਿਸੇ ਤਰੀਕੇ ਦਾ ਡਰ ਹੀ ਨਹੀਂ ਹੈਗਾ, ਤਾਂ ਤੁਸੀਂ ਦੱਸੋ ਕੀ ਹੋ ਸਕਦਾ? ਮੈਂ ਆਹ ਸਮਝਦਾ ਕਿ ਅੱਜ ਦੇ ਦਿਨ ਅਸੀਂ ਇਸ ਕਰਕੇ ਘੁੰਮਦੇ ਆ ਕਿਉਂਕਿ ਗੁੰਡੇ ਬਦਮਾਸ਼ ਸਾਨੂੰ ਮਾਰਿਆ ਨਹੀਂ ਚਾਹੁੰਦੇ, ਪਰ ਨਹੀਂ, ਜੋ ਅੱਜ ਦੇ ਦਿਨ ਚੱਲਦਾ ਪਿਆ, ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਨੂੰ ਰਿਜ਼ਾਈਨ ਕਰਕੇ ਉੱਥੇ ਕਿਸੇ ਗੈਂਗਸਟਰ ਨੂੰ ਬਿਠਾ ਦੇਣਾ ਚਾਹੀਦਾ, ਸ਼ਾਇਦ ਕਿਤੇ ਆ ਮੌਤਾਂ ਘੱਟ ਜਾਣ।
ਪਰ ਜੋ ਹਾਲਾਤ ਅੱਜ ਦੇ ਇਹਨਾਂ ਨੇ ਬਲਾਚੌਰ ਦੇ ਕੀਤੇ ਪਏ ਹੈ, ਇਸ ਤੋਂ ਮਾੜੇ ਹਾਲਾਤ ਹੋ ਨਹੀਂ ਸਕਦੇ ਹੈਗੇ। ਅਗਰ ਬਲਾਚੌਰ ਦਾ ਤੁਸੀਂ ਪਿਛੋਕੜ ਦੇਖੋ, ਪਹਿਲਾਂ ਅਸੀਂ ਖਿਡਾਰੀਆਂ ਦੇ ਤੌਰ ਤੇ, ਸ਼ਰੀਫ ਲੋਕਾਂ ਦੇ ਤੌਰ ਤੇ ਜਾਣੇ ਸੀ, ਹੁਣ ਤਾਂ ਹਰੇਕ ਤੀਜੇ ਦਿਨ ਕੋਈ ਨਾ ਕੋਈ ਗੁੰਡਾਗਰਦੀ ਕਰ, ਕਿਸੇ ਦਾ ਸਿਰ ਵੱਢ ਦਿੱਤਾ, ਕਿਸੇ ਨਾਲ ਬਦਮਾਸ਼ੀ ਨਾਲ ਮਾਰ ਦਿੱਤਾ, ਕੋਈ ਕੁਛ ਕਰ ਦਿੱਤਾ, ਕੋਈ ਚਿੱਟੇ ਮਾਰ ਕਰਕੇ ਮਰ ਗਿਆ, ਕੋਈ ਹੁਣ ਗੈਂਗਸਟਰ ਨੇ ਮਾਰ ਦਿੱਤੇ। ਹਰ ਪਿੰਡ ਵਿੱਚ ਆਹੀ ਹਾਲਾਤ ਪਿਆ ਔਰ ਸਾਡੇ ਜਿਹੜੀ ਸਰਕਾਰ ਆ ਉਹ ਸੁੱਤੀ ਪਈ, ਉਹ ਅੰਦਰ ਧਿਆਨ ਨਹੀਂ ਦਿੰਦੀ ਪਈ। ਕੋਈ ਇਹਨਾਂ ਦੇ ਸਰਕਾਰ ਦੇ ਤੌਰ ਤੇ ਨਾਲ ਨਹੀਂ ਖੜਦਾ ਪਿਆ, ਕੋਈ ਇਹਨਾਂ ਨੂੰ ਯਕੀਨ ਨਹੀਂ ਦਵਾਉਂਦਾ ਪਿਆ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਤੁਹਾਡੇ ਨਾਲ ਖੜੇ ਹਾਂ। ਕੋਈ ਇਹਨਾਂ ਨੂੰ ਯਕੀਨ ਨਹੀਂ ਦਵਾਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਹੁੰਦਾ ਆ ਪੋਸਟਮਾਰਟਮ ਦਾ ਕਰ ਕਰਦਾ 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 ਪੋਸਟਮਾਰਟਮ
ਆ ਜਾਣ ਕਿੱਥੇ, ਕਿਹਨਾਂ ਕੋਲ ਜਾ ਕੇ ਇਨਸਾਫ ਦੀ ਮੰਗ ਕਰਨ? ਨਹੀਂ, ਕੋਈ ਨਹੀਂ ਦਿਖਤਾ ਰਿਹਾ ਨਹੀਂ ਹੈਗਾ।
ਕਰਦਾ ਤੈਨੂੰ ਦੋ ਮਿੰਟ।
ਹਾਂ, ਆ ਜ਼ਰੂਰ ਹੈ ਕਿ ਅਗਰ ਤੁਸੀਂ ਉੱਥੇ ਜ਼ਰੂਰ ਪਹੁੰਚੇ, ਤੁਸੀਂ ਆਵਾਜ਼ ਜਿਹੜੀ ਹੈਗੀ ਹੈ ਪੱਤਰਕਾਰ ਦੇ ਤੌਰ ਤੇ ਬੁਲੰਦ ਕੀਤੀ ਹੈ, ਉਸ ਤੋਂ ਬਾਅਦ ਥੋੜ੍ਹਾ ਮੋਟਾ ਪ੍ਰਸ਼ਾਸਨ ਜਾਗਿਆ, ਪਰ ਉਹ ਇੰਨਾ ਕੁ ਜਾਗਿਆ ਜਿੰਨਾ ਕੁ ਸਿਰਫ ਸੋਸ਼ਲ ਮੀਡੀਆ ਤੇ ਉਹ ਦਿਖਾਇਆ ਚਾਹੁੰਦੇ ਆ, ਪਰ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਸਭ ਤੋਂ ਪਹਿਲਾਂ ਤਾਂ ਮੈਂ ਮੰਗ ਕਰਦਾ ਕਿ ਜਿਹੜੇ ਸਾਡੇ ਭਰਾ ਨੂੰ ਅੱਜ ਦੇ ਦਿਨ ਐਂ ਲੱਗਦਾ ਹੈ ਕਿ ਇਹਨਾਂ ਨੂੰ ਵੀ ਕਿਤੇ ਨਾ ਕਿ ਘਰੇ ਆ ਕੇ ਗੋਲੀਆਂ ਮਾਰ ਨਾ ਦੇਣ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਦਿਓ। ਉਸ ਤੋਂ ਬਾਅਦ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਫੜ ਕੇ ਅੰਦਰ ਕਰੋ ਤਾਂ ਕਿ ਬਲਾਚੌਰ ਤੇ ਪੰਜਾਬ ਨੂੰ ਥੋੜ੍ਹਾ ਮੋਟਾ ਯਕੀਨ ਆਵੇ, ਉਹਨਾਂ ਨੂੰ ਲੱਗੇ ਕਿ ਅਸੀਂ ਆਪਣੇ ਘਰਾਂ ਵਿੱਚ ਸੁਰੱਖਿਅਤ ਹੈਗੇ ਹਾਂ। ਅਸੀਂ ਸਰਕਾਰ ਨਾਮ ਦੀ ਚੀਜ਼ ਹੈ, ਉਹਦੇ ਵਿੱਚ ਅਸੀਂ ਬੈਠੇ ਹਾਂ। ਕਨਸਟੀਟਿਊਸ਼ਨ ਨੇ ਅਗਰ ਸਾਨੂੰ ਆਹ ਰਾਈਟ ਦਿੱਤਾ ਕਿ ਤੁਹਾਡੀ ਰੱਖਿਆ ਕਨਸਟੀਟਿਊਸ਼ਨ ਦੇ ਵਿੱਚ ਪ੍ਰਸ਼ਾਸਨ ਸਰਕਾਰ ਕਰੂੰਗੀ, ਉਹ ਆਪਣੀ ਜ਼ਿੰਮੇਵਾਰੀ ਨਿਭਾਵੇ, ਪਰ ਉਹ ਜ਼ਿੰਮੇਵਾਰੀ ਨਿਭਾ ਨਹੀਂ ਰਹੇ ਹੈਗੇ। ਮੈਂ ਮੰਗ ਕਰਦਾ ਕਿ ਜਾਂ ਤਾਂ ਤੁਸੀਂ ਇਹਨਾਂ ਦਾ ਜਿਹੜਾ ਇਨਸਾਫ ਆ ਕਰ ਦਿਓ, ਨਹੀਂ ਆਉਣ ਵਾਲੇ ਸਮੇਂ ਵਿੱਚ ਜੋ ਸਾਡੇ ਭਰਾ ਕਹੋਗੇ, ਜੋ ਸਾਨੂੰ ਕਰਨਾ ਪਊਗਾ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ ਜਿੱਥੇ ਤੱਕ ਜਾਣਾ ਪਊਗਾ ਸਾਨੂੰ ਜਾਣਾ ਪਊਗਾ ਔਰ ਅਸੀਂ ਉਹ ਕਰਾਂਗੇ।
ਹਾਂਜੀ, ਜਿਹੜਾ ਤੁਹਾਡੇ ਬ੍ਰਦਰ ਦੀ ਜਿਹੜੀ ਅ, ਕਤਲ ਹੋਇਆ ਹੈ, ਉਸ ਦੇ ਬਾਰੇ ਪੁਲਿਸ ਕਿੱਥੇ ਤੱਕ, ਕਿੰਨੀ ਕੁ ਕਾਰਵਾਈ ਜਿਹੜੀ ਹੈਗੀ ਆ ਅੱਗੇ ਪੁੱਜੀ ਹੈ ਜੀ?
ਸਰ, ਕਾਰਵਾਈ ਰਾਤ ਐਫ ਆਈ ਆਰ ਮੇਥੇ ਬਿਆਨ ਲਿਖਾ ਕੇ ਸਾਈਨ ਕਰਾ ਲਏ ਸੀ। I don't know ਅੱਗੇ ਕੀ ਕਾਰਵਾਈ ਆ। ਪੋਸਟਮਾਰਟਮ ਹੋਣ ਨੂੰ ਕਹਿ ਰਹੇ ਅਫਸਰ ਸਾਹਿਬਾਨ ਤੇ ਡਾਕਟਰ ਸਾਹਿਬਾਨ ਵੀ ਹੋ ਜਾਏਗਾ। ਹਜੇ ਤਾਂ ਇਹਦੀ ਵੀ ਕੋਈ ਮੈਨੂੰ ਤਿਆਰੀ ਨਹੀਂ ਦਿਸ ਰਹੀ। ਮੈਂ ਤਾਂ ਇਹ ਕਹਿਣਾ ਕਿ ਮੇਰਾ ਭਰਾ ਜੀਂਦੇ ਜੀ ਦਾ ਜੋ ਹੋਇਆ, ਹੁਣ ਲਾਸ਼ ਨੂੰ ਤਾਂ ਮੇਰੇ ਘਰੇ ਪਹੁੰਚ ਲੈਣ ਦਿਓ, ਉਹਦਾ ਸੰਸਕਾਰ ਤਾਂ ਚੱਜ ਨਾਲ ਕਰ ਲਿਆ ਮੈਂ। ਆਹ ਟਾਈਮ ਦੇਖੋ ਕਿਹੜਾ ਜੀ, ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ ਡਾਕਟਰ ਸਾਹਿਬ ਦਾ।
ਕਿੰਨੇ ਵਜੇ ਦੇ ਆ ਕੇ ਖੜੇ ਤੁਸੀਂ?
ਮੈਂ ਤਾਂ ਭਾਜੀ ਸੁਬਾਹ ਦਾ ਆ ਕੇ ਖੜਾ ਇੱਥੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਨੂੰ ਪੁੱਛਣ ਵਾਸਤੇ ਵੀ ਤੁਹਾਡੇ ਨਾਲ?
ਨਹੀਂ, ਮੇਰੀ ਜਰਨੈਲ ਸਿੰਘ ਆਈਓ ਸਾਹਿਬ ਨਾਲ ਗੱਲ ਹੋਈ ਸੀ। ਉਹ ਕੁਛ ਆਪਣਾ ਵਰਕ ਕਰ ਰਹੇ ਸੀ ਸ਼ਾਇਦ, ਉਹਦੇ ਵਿੱਚ ਬਿਆਸੀ। ਉਹ ਕਹਿੰਦੇ ਮੈਂ ਆ ਗਿਆ, ਆ ਗਿਆ। ਉਹ ਆ ਗਏ ਨਹੀਂ। ਹੁਣ ਥੋੜ੍ਹਾ ਚਿਰ ਹੋ ਗਿਆ, ਘੰਟਾ ਹੋ ਗਿਆ ਉਹਨਾਂ ਨੂੰ ਆਇਆ ਨੂੰ। ਤੇ ਹੁਣ ਕਹਿੰਦੇ ਆ ਵੀ ਮੈਂ ਪੋਸਟਮਾਰਟਮ ਕਰਾ ਕੇ ਇਹ ਦੋ ਲਿਆਂਦੇ ਹੋਏ ਨੇ, ਕੋਈ ਉਹਨਾਂ ਦੇ ਫਾਰਮੈਲਿਟੀਜ਼ ਆ, ਇਹਨਾਂ ਦੇ ਬਿਆਨ ਕਰਾ ਕੇ ਖਬਰੇ ਨਹੀਂ ਉਹਨੂੰ ਵੈਰੀਫਾਈ ਕਰਨਾ ਹੈ ਹਰਦੀਪ ਦੀ, ਕੋਈ ਪੁਲਿਸ ਦਾ ਕੋਈ ਰੂਲ ਹੋਏਗਾ। ਉਹ ਤੋਂ ਬਾਅਦ ਕਹਿੰਦੇ ਡੈੱਡ ਬੋਡੀ ਤੁਹਾਨੂੰ ਦੇ ਦਿੰਦੇ ਹਾਂ। ਪਰ ਉਹ ਵੀ ਜੇ ਸ਼ਾਮ ਪੈ ਗਈ ਤਾਂ ਜੀ ਮੇਰੇ ਤੋਂ ਸੰਸਕਾਰ ਹੀ ਨਹੀਂ ਕਰ ਹੋਣਾ। ਪਰ ਜੇ ਮੈਂ ਅੱਜ ਸੰਸਕਾਰ ਕਰ ਵੀ ਦਿੱਤਾ ਆਪਣੇ ਭਰਾ ਦਾ ਜਾਂ ਨਾ ਕੀਤਾ, ਜੇ ਮੈਨੂੰ ਇਹਦਾ ਕੋਈ ਨਾ ਮੰਨ ਲਓ ਠੋਸ ਹੱਲ ਪ੍ਰਸ਼ਾਸਨ ਵੱਲੋਂ ਨਾ ਮਿਲਿਆ, ਤਾਂ ਮੈਂ ਕਿਸੇ ਵੀ ਥਾਂ 'ਤੇ, ਇਹ ਨਹੀਂ ਮੈਂ ਕਹਿੰਦਾ ਇੱਥੇ ਜਾਂ ਉੱਥੇ, ਕਿਸੇ ਵੀ ਸੜਕ ਦੇ ਕਿਨਾਰੇ ਮੈਂ ਧਰਨਾ ਲਾ ਕੇ ਬਹਿ ਜਾਣਾ ਔਰ ਬੈਠਾਂਗਾ ਉਦੋਂ ਤੱਕ ਜਦੋਂ ਤੱਕ ਮੈਂ ਮਰਦਾ ਨਹੀਂ।
ਫਿਰ ਮੇਰੀ ਵੀ ਸਰਕਾਰ ਪੋਸਟਮਾਰਟਮ ਕਰਾ ਕੇ ਇਹੋ ਜਿਹੀ ਲਾਸ਼ ਰੁਲਦੀ ਕਰ ਦੇ, ਤਾਂ ਕਿ ਜਿੱਥੇ ਇੱਕ ਭਰਾ ਗਿਆ, ਦੂਜਾ ਵੀ ਜਾਏਗਾ। ਭਾਜੀ, ਮੇਰੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਮੇਰੇ ਡਰਦਾ ਜਾਗਦਾ ਬੈਠ ਕੇ ਰਾਤ ਕੱਟੀ ਆ। ਕੱਲ੍ਹ ਨੂੰ ਕਿਸੇ ਨੇ ਗੋਲੀ ਮੈਨੂੰ ਮਾਰ ਦਿੱਤੀ ਤਾਂ ਮੇਰੇ ਭਰਾ ਦਾ ਸੰਸਕਾਰ ਕੌਣ ਕਰੇਗਾ? ਮੇਰੇ ਤਾਂ ਚੱਲ ਕਿਸੇ ਤੋਂ ਵੀ ਕਰਾ ਦੇਣਗੇ, ਹੁਣ ਤਾਂ ਕਹਿੰਦੇ ਭਰਾ ਬੈਠਾ ਆ, ਉਹਦਾ ਸੰਸਕਾਰ ਕਰ ਦੂਗਾ। ਜੇ ਮੈਨੂੰ ਵੀ ਕਿਸੇ ਨੇ ਗੋਲੀ ਮਾਰਤੀ ਤਾਂ ਸੰਸਕਾਰ ਕਰਨ ਤਾਂ ਫਿਰ ਆਂਢੀ ਗੁਆਂਢੀ ਹੀ ਲਿਆਉਣੇ ਪੈਣੇ ਜਾਂ ਕੋਈ ਰਿਸ਼ਤੇਦਾਰ।